ਹਾਂ, ਸਰਦਾਰ ਸੁਖਵੰਤ ਸਿੰਘ ਜੀ ਪੰਨੂ ਸਾਹਿਬ ਜੋ ਜਸਪੁਰ ਤੋਂ ਨਿਰਵਿਰੋਧ ਆਏ ਸਨ, ਸਾਡੇ ਮੈਂਬਰ ਬੜੇ ਚੜ੍ਹਦੀ ਕਲਾ ਵਾਲੇ ਹਨ ਔਰ ਸਤਿਗੁਰ ਦੀ ਅਪਾਰ ਬਖਸ਼ਿਸ਼। ਆਓ ਪੰਨੂ ਸਾਹਿਬ, ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਆ ਜਿਹੜੀ ਕਾਰ ਸੇਵਾ ਬਾਬੇ ਕਹਿੰਦੇ ਆ, ਸਾਰਾ ਦਾ ਜੀ ਆਇਆਂ ਨੂੰ ਸਵਾਗਤ ਕਰਦੇ ਆ। ਅਸੀਂ ਬੜੇ ਕਰਮਾਂ ਵਾਲੇ ਆ ਜਿਹੜੀ ਬਾਬੇ ਨੇ ਸਾਡੀ ਸੇਵਾ ਸਵੀਕਾਰ ਕੀਤੀ ਆ। ਹੁਣ ਬਾਕੀ ਜਿਹੜੇ ਸਾਡੇ ਮੈਂਬਰ ਦਾ ਆਪ ਜੀ ਨੂੰ ਪਤਾ ਹੀ ਆ, ਜਿਹੜੇ ਫੇਸਬੁੱਕ ਤੇ ਇੱਧਰ ਉੱਧਰ ਫਲ ਖਾਲੀ ਭੌਂਕਦੇ ਨੇ, ਇੱਥੇ ਆ ਕੇ ਵੇਖਣ ਨਾ ਆ ਕੇ ਹੁੰਦਾ ਕੀ ਆ ਫੇਸਬੁੱਕ ਤੇ। ਉਹਦੇ ਨਾਲ ਸੰਗਤ ਜੀ ਪਹਿਲੇ ਆ ਆਪ ਜੀ ਅੱਗੇ ਬੇਨਤੀ, ਸਾਰੀ ਚੀਜ਼ ਦਾ ਆਪ ਵੀ ਵਿਚਾਰ ਕਰਿਆ ਕਰੋ। ਗੁਰਦੁਆਰੇ ਆ ਕੇ ਕਦੀ ਉਹਨਾਂ ਨੇ ਕੁਛ ਨਹੀਂ ਕਰਨਾ, ਉਹਨਾਂ ਨੇ ਸਿਰਫ ਆਪਣੀ ਸੰਗਤ ਨੂੰ ਦੋ ਫਾਲ ਕਰਕੇ ਰੱਖਣਾ ਵਾ। ਆ ਕੇ ਇੱਥੇ ਉਹਨਾਂ ਨੇ ਕੋਈ ਆਪਣੀ ਸਫਾਈ ਦੇਣੀ। ਅੱਜ ਵੀ ਅ, ਦੋ ਢਾਈ ਸਾਲ ਹੋ ਗਏ, ਸਾਡੇ ਗੁਰੂ ਘਰ ਦਾ ਕੋਈ ਕੰਮ ਨਹੀਂ ਚੱਲਿਆ। ਹੁਣ ਜੀ ਪ੍ਰਧਾਨ ਜੀ ਜ਼ਬਰਦਸਤੀ ਬਣ ਗਿਆ, ਜ਼ਬਰਦਸਤੀ ਬਣਾ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਹੁਣ ਆਪ ਜੀ ਦੇ ਸਾਹਮਣੇ ਹੀ ਆ, ਆਹ ਪੂਰਾ ਜੈਨੂਇਨ ਤਰੀਕੇ ਨਾਲ ਅਸੀਂ ਪ੍ਰਧਾਨ ਜੀ ਬਣਾਇਆ ਨਾ, ਐਵੇਂ ਨਹੀਂ ਬਣਾਇਆ ਧੱਕੇ ਦਾ ਜੀ। ਜੀ ਉਹ ਪ੍ਰਭਾਵਸ਼ਾਲੀ ਆ, ਉਹ ਜ਼ਬਰਦਸਤੀ ਗੁੰਡਾਗਰਦੀ ਨਾਲ ਬਣਾਇਆ ਵਾ। ਸੰਗਤਾਂ ਨੂੰ ਬੇਫਾਲਤੂ ਦੇ ਵਿੱਚ ਗੁੰਮਰਾਹ ਕਰਦੇ ਨੇ। ਹੁਣ ਸੰਗਤਾਂ ਵੀ ਖੈਰ ਸਿਆਣੀਆਂ ਨੇ, ਮਤਲਬ ਕਿਸੇ ਦੇ ਬਕਾਇਦਾ ਇੱਥੇ ਨਹੀਂ ਆਉਂਦੇ, ਗੁਰੂ ਘਰ ਦੇ ਵਿੱਚ ਕਮੇਟੀ ਸਾਡੇ ਨਹੀਂ ਆਉਂਦੇ, ਉੱਥੇ ਘਰ ਹੀ ਫੇਸਬੁੱਕ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਇੱਕ ਸਾਡਾ ਭਾਂਜਾ ਹੀ ਆ, ਜਸਪੁਰ ਦਾ ਹੀ ਆ, ਉਹ ਵੀ ਉੱਧਰੋਂ ਵੇਖਿਆ ਸੀਗਾ ਮੈਂ, ਉਹ ਉਹਦੇ ਤੋਂ ਜਦੋਂ ਪੁੱਛਿਆ, ਉਹਦਾ ਨਹੀਂ ਉਹ ਤੇ ਫੇਸਬੁੱਕ ਤੇ ਹੀ ਆ। ਤੇ ਮੈਂ ਕਿਹਾ ਜੋ ਕਮੀਆਂ ਸਾਰੇ ਗੁਰੂ ਆ ਕੇ ਸਾਹਮਣੇ ਕਰੋ ਨਾ ਗੱਲ। ਤੇ ਆਂਦੇ ਨਹੀਂ ਸਾਡੇ ਤੋਂ ਗਲਤੀ ਹੋ ਗਈਆਂ, ਸਾਹਮਣੇ ਕੁਛ ਹੁੰਦੇ ਨੇ, ਮੂੰਹ ਤੇ ਕੁਛ ਹੁੰਦੇ ਨੇ। ਸੰਗਤ ਜੀ ਆਪ ਜੀ ਦੇ ਬੇਨਤੀ, ਹੁਣ ਬਾਬਾ ਜੀ ਨੂੰ ਅਸੀਂ ਬੇਨਤੀ ਕੀਤੀ ਹੈ ਤਦ ਸਾਨੂੰ ਆਹ ਕਾਰ ਸੇਵਾ ਦਾ ਮਿਲਿਆ ਵਾ। ਮਤਲਬ ਇਹ ਕਹਿੰਦੀ ਕਿ ਬਾਬਾ ਜੀ ਆਪਣੀ ਮਰਜ਼ੀ ਦਾ ਕਰਨ ਦੇ ਨੇ। ਮਤਲਬ ਆਪ ਜੀ ਸੋਚ ਸਮਝ ਕੇ ਕਰੋ। ਸਾਡੇ ਜਿਹੜੇ ਦੂਜੇ ਵਿਪਕਸ਼ ਮੈਂਬਰ ਨੇ, ਉਹਨਾਂ ਨੇ ਕੰਮ ਨਾ ਪਹਿਲੇ ਹੁਣ ਦਿੱਤੇ ਨਾ ਹੁਣ ਹੋਣ ਦੇਣੇ ਨੇ। ਆਪ ਜੀ ਕਿਰਪਾ ਦਾ ਸੰਗਤ ਦਾ ਸਹਿਯੋਗ ਰਹੂਗਾ ਤੇ ਕੰਮ ਹੁਣ ਵੀ ਚੱਲਣ ਡੇ ਤੇ ਅੱਗੇ ਵੀ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੱਗਦਾ ਹੈ ਕਿ ਪ੍ਰਸ਼ਾਦ ਨਹੀਂ ਛਕਿਆ ਜਾਂ ਥੱਕ ਗਏ ਨੇ ਜਾਂ ਗਰਮੀ ਜ਼ਿਆਦਾ ਹੈ ਕਿ ਫਤਿਹ ਦਾ ਦਬਾਅ ਬਹੁਤ ਢਿੱਲਾ ਆਇਆ ਹੈ। ਅੱਜ ਇਤਿਹਾਸਕ ਦਿਨ ਆ, ਅੱਜ ਬਹੁਤ ਸਾਲਾਂ ਬਾਅਦ ਅੱਜ ਇਹ ਸਮਾਂ ਸਾਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸੋ ਇਸ ਕਰਕੇ ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਗੱਜ ਵੱਜ ਕੇ ਫਤਿਹ ਬੁਲਾਓ। ਜਿਹੜੇ ਸਿੰਘ ਟੋਕਰੀਆਂ ਚੁੱਕ ਕੇ ਸੇਵਾ ਕਰ ਰਹੇ ਨੇ ਔਰ ਜਿਹੜੇ ਸੰਗਤ ਸੇਵਾ ਕਰਕੇ ਇਸ ਪੰਡਾਲ ਵਿੱਚ ਬੈਠੀ ਹੈ, ਇਸ ਹਾਲ ਵਿੱਚ ਬੈਠੀ ਆ, ਸਾਰੇ ਦੁਬਾਰਾ ਆਪਣੀ ਰਸਨਾ ਪਵਿੱਤਰ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਡਭਾਗੇ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਤੇ ਸੰਤ ਬਾਬਾ ਫੌਜਾ ਸਿੰਘ ਜੀ, ਜਿਨ੍ਹਾਂ ਨੇ ਮਹਾਨ ਸੇਵਾਵਾਂ ਕਰਵਾਈਆਂ ਇਹਨਾਂ ਦੀ ਸੰਸਥਾ ਨੇ, ਅੱਜ ਰੁਕੀ ਹੋਈ ਸੇਵਾ ਨੂੰ ਇਸ ਕਮੇਟੀ ਨੇ ਸਰਦਾਰ ਜੋਗਿੰਦਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਜਨਰਲ ਸੈਕਟਰੀ ਸਰਦਾਰ ਅਮਰਜੀਤ ਸਿੰਘ ਜੀ ਅਤੇ ਸਾਰੇ ਮੈਂਬਰ ਸਾਹਿਬਾਨਾਂ ਨੇ ਮਿਲ ਕਰਕੇ ਇਹ ਜੋ ਇਤਿਹਾਸਕ ਫੈਸਲਾ ਲਿਆ ਏ, ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਵੱਡੀ ਖੁਸ਼ੀ ਔਰ ਭਰਵਾਂ ਹੁੰਗਾਰਾ ਔਰ ਸੰਗਤਾਂ ਦਾ ਇਹ ਠਾਠਾ ਮਾਰਦਾ ਇਕੱਠ ਜੋ ਆਪ ਜੀ ਦੇਖ ਰਹੇ ਹੋ, ਵੱਧ ਚੜ੍ਹ ਕੇ ਸੰਗਤਾਂ, ਬੱਚੇ, ਬਜ਼ੁਰਗ, ਮਾਵਾਂ, ਭੈਣਾਂ ਔਰ ਸਾਰੀਆਂ ਦੇ ਅੰਦਰ ਕਿੰਨੀ ਕਿੰਨੀ ਖੁਸ਼ੀ ਆ ਔਰ ਜੋ ਸੇਵਾਵਾਂ ਕਰ ਰਹੇ ਨੇ, ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਨੇ। ਮੈਂ ਸਾਰੀਆਂ ਸੰਗਤਾਂ ਨੂੰ ਵਧਾਈ ਦੇਣਾ ਹਾਂ ਕਿ ਆਪ ਜੀ ਦੇ ਗੁਰੂ ਮਹਾਰਾਜ ਨੇ ਅਪਾਰ ਬਖਸ਼ਿਸ਼ ਕਿਰਪਾ ਕਰਕੇ ਸੇਵਾ ਨੂੰ ਆਰੰਭ ਕੀਤਾ ਹੈ। ਮੈਂ ਧੰਨਵਾਦ ਕਰਦਾ ਹਾਂ ਸੰਤ ਬਾਬਾ ਬਚਨ ਸਿੰਘ ਜੀ ਦਾ, ਬਾਬਾ ਰਵਿੰਦਰ ਸਿੰਘ ਜੀ ਰਵੀ ਜੀ ਦਾ, ਬਾਬਾ ਗੁਰਜੰਟ ਸਿੰਘ ਜੀ ਦਾ ਅਤੇ ਉਹਨਾਂ ਦੇ ਸਾਰੇ ਸੇਵਾਦਾਰਾਂ ਦਾ ਕਿ ਉਹਨਾਂ ਨੇ ਸੰਗਤਾਂ ਦੀ, ਉਹਨਾਂ ਨੇ ਕਮੇਟੀ ਦੀ ਗੱਲ ਮੰਨ ਕਰਕੇ ਇਸ ਸੇਵਾ ਨੂੰ ਆਰੰਭ ਕਰਨ ਦਾ ਜਿਹੜਾ ਉਪਰਾਲਾ ਕੀਤਾ ਹੈ, ਅੱਜ ਦਾ ਦਿਨ ਨਿਯਤ ਕਰਕੇ ਇਹਦੀ ਸ਼ੁਰੂਆਤ ਕੀਤੀ ਹੈ। ਮੈਂ ਵਧਾਈ ਦੇਣਾ ਅਤੇ ਧੰਨਵਾਦ ਕਰਦਾ ਸੰਗਤ ਵੱਲੋਂ। ਸਾਧ ਸੰਗਤ ਜੀ, ਸਾਨੂੰ ਇਸ ਤੋਂ ਵੀ ਵੱਧ ਖੁਸ਼ੀ ਦੀ ਗੱਲ ਹੈ ਕਿ ਬਾਬਾ ਰਵਿੰਦਰ ਸਿੰਘ ਰਵੀ ਜੀ ਦੀ ਇੱਕ ਵੱਡੀ ਇੰਜੀਨੀਅਰਾਂ ਦੀ ਟੀਮ ਜੋ ਦਿੱਲੀ ਤੋਂ ਚੱਲ ਕਰਕੇ ਆਈ ਹੈ, ਜਿਨੇ ਪੂਰਾ ਪਲਾਨ ਔਰ ਜਿਨੇ ਨਕਸ਼ਾ ਤਿਆਰ ਕਰਨਾ ਹੈ ਕਿਸ ਤਰੀਕੇ ਦੇ ਨਾਲ ਇਹ ਆਧੁਨਿਕਤਾ ਦੇ ਯੁੱਗ ਦੇ ਵਿੱਚ, ਪਹਿਲੋਂ ਤਾਂ ਅਟੇ ਸਟੇ ਹੀ ਆਪਾਂ ਬਿਲਡਿੰਗਾਂ ਬਣਾ ਦਿੰਦੇ ਹਾਂ, ਲੇਕਿਨ ਹੁਣ ਹਰ ਚੀਜ਼ ਨਕਸ਼ੇ ਦੇ ਉੱਤੇ, ਨਕਸ਼ੇ ਦੇ ਹਿਸਾਬ ਨਾਲ ਤਿਆਰ ਹੁੰਦੀ ਹੈ। ਮੇਰੇ ਤੋਂ ਪਹਿਲਾਂ ਸਮਾਜ ਦੇ ਬਹੁਤ ਉੱਘੇ ਵਿਦਵਾਨਾਂ ਪਾਸੋਂ, ਬੁਲਾਰਿਆਂ ਪਾਸੋਂ ਆਪ ਜੀ ਨੇ ਉਹਨਾਂ ਦੇ ਵੱਖ-ਵੱਖ ਵਲਵਲੇ, ਵੱਖ-ਵੱਖ ਵਿਚਾਰਾਂ ਸਰਵਣ ਕੀਤੀਆਂ ਨੇ। ਸਾਧ ਸੰਗਤ ਜੀ, ਅੱਜ ਦਾ ਇਤਿਹਾਸਿਕ ਦਿਨ ਇਹ ਇਤਿਹਾਸ ਵਿੱਚ ਲਿਖਿਆ ਜਾਵੇਗਾ ਕਿ ਇੱਕ ਪਾਸੇ ਉਹ ਲੋਕ ਨੇ ਜਿਹੜੇ ਕਾਰ ਸੇਵਾ, ਗੁਰੂ ਘਰ ਦੀ ਕਾਰ ਸੇਵਾ ਨੂੰ ਰੋਕਣਾ ਚਾਹੁੰਦੇ ਨੇ, ਔਰ ਇੱਕ ਪਾਸੇ ਉਹ ਲੋਕ ਨੇ ਜਿਹੜੇ ਕਾਰ ਸੇਵਾ, ਸੰਗਤ ਜਿਹੜੀ ਕਾਰ ਸੇਵਾ ਕਰਵਾਉਣੀ ਚਾਹੁੰਦੀ ਹੈ, ਔਰ ਸੰਗਤ ਨੇ ਅੱਜ ਫੈਸਲਾ ਆਪਣਾ ਦਿੱਤਾ ਹੈ। ਵੱਡੀ ਗਿਣਤੀ ਵਿੱਚ ਸੋਸ਼ਲ ਮੀਡੀਆ ਨੇ ਵੀ ਉਹਨਾਂ ਨੂੰ ਜਵਾਬ ਦੇਣ ਦਾ ਕੰਮ ਕੀਤਾ ਹੈ। ਆਪ ਜੀ ਨੇ ਵੇਖਿਆ ਕਿ ਹੁਣ ਤੱਕ ਉਹ ਵੱਖਰੀ ਵਿਚਾਰਧਾਰਾ ਦੇ ਪੂਰੇ ਯੂਪੀ ਔਰ ਉੱਤਰਾਖੰਡ ਦੇ ਸੌ ਤੋਂ ਡੇਢ ਸੌ ਲੋਕ ਨੇ ਜਿਹੜੇ ਆਪਣੇ ਆਪਣੇ ਵਿਚਾਰ ਔਰ ਆਪਣੇ ਇਕੱਲੇ ਹੀ ਵਿਚਾਰਧਾਰਾ ਜਿਹੜੀ ਆ ਸੋਸ਼ਲ ਮੀਡੀਆ ਦੇ ਵਿੱਚ ਫੈਲਾਉਂਦੇ ਸੀ ਔਰ ਪੂਰਾ ਗੰਦ ਜਿਹੜਾ ਇਸ ਇਸ ਕਾਰ ਸੇਵਾ ਦੇ ਖਿਲਾਫ ਕੂੜ ਪ੍ਰਚਾਰ ਕਰਦੇ ਸੀ ਔਰ ਇਸ ਕਮੇਟੀਆਂ ਬਾਰੇ ਕੂੜ ਪ੍ਰਚਾਰ ਕਰਦੇ ਸੀ, ਜਿਨ੍ਹਾਂ ਨੇ ਕੋਈ ਸਮਾਜ ਦੇ ਵਿੱਚ ਉਹਨਾਂ ਦਾ ਕੋਈ ਵੱਡਾ ਯੋਗਦਾਨ ਨਹੀਂਗਾ। ਆਪ ਜੀ ਚੰਗੀ ਤਰ੍ਹਾਂ ਜਾਣਦੇ ਹੋ, ਤਰਾਈ ਮਹਾਸਭਾ ਦਾ ਜਿਹੜਾ ਜਨਮ ਹੋਇਆ ਹੈ, ਉਹ ਕੇਵਲ ਕਾਰ ਸੇਵਾ ਦੇ ਖਿਲਾਫ ਜਨਮ ਹੋਇਆ ਹੈ। ਔਰ ਉਸ ਕਾਰ ਉਹਨਾਂ ਨੇ ਉਹ ਕਾਰਨਾਮਾ ਕਰਕੇ ਵਿਖਾਇਆ ਕਿ ਜਿੰਨਾ ਚਿਰ ਉਹ ਉਹਨਾਂ ਦੀ ਲੜਾਈ ਰਹੀ, ਕੇਵਲ ਕਾਰ ਸੇਵਾ ਦੇ ਨਾਲ ਰਹੀ, ਔਰ ਉਹਨਾਂ ਨੇ ਅੱਜ ਤੱਕ ਸਮਾਜ ਵਾਸਤੇ ਕੋਈ ਧਰਨਾ ਨਹੀਂ ਲਾਇਆ। ਉਹਨਾਂ ਨੇ ਸਮਾਜ ਵਾਸਤੇ, ਕਿਸਾਨਾਂ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਲੜਾਈ ਨਹੀਂ ਲੜੀ, ਕੇਵਲ ਲੜੀ ਤੇ ਕਾਰ ਸੇਵਾ ਦੇ ਖਿਲਾਫ ਲੜਾਈ ਲੜੀ, ਔਰ ਲੜੀ ਵੀ ਇਸ ਢੰਗ ਨਾਲ ਕਿ ਅੱਜ ਬਾਬਾ ਜੀ ਬਾਬਾ ਤਰਸੇਮ ਸਿੰਘ ਜੀ ਦੇ ਉਹਨਾਂ ਨੇ ਹੱਤਿਆ ਕਰਵਾ ਕੇ ਛੱਡੇ, ਕਰਵਾ ਕੇ ਹਟੇ। ਉਹਨਾਂ ਨੂੰ ਸੇਵ ਕੇਵਲ ਤੇ ਕੇਵਲ ਚੌਧਰ ਚਾਹੀਦੀ ਆ। ਜਿੰਨੇ ਵੀ ਅੱਜ ਉਹਨਾਂ ਨੇ ਇਕੱਠੇ ਕੀਤੇ ਸੀ, ਸਾਨੂੰ ਆਂਦੇ ਸੀ ਛੇ ਕੁ ਬੰਦਿਆਂ ਨੇ ਰਲ ਕੇ ਕਮੇਟੀ ਨੂੰ ਗਿਆਪਨ ਦਿੱਤਾ। ਮੈਂ ਕੈਮਰਾਮੈਨ ਨੂੰ ਕਵਾਂਗਾ, ਬੇਨਤੀ ਕਰਾਂਗਾ ਕਿ ਉਹ ਵਿਖਾ ਦੇਣੇ ਛੇ ਬੰਦੇ ਨੇ ਇਹ ਸੰਗਤ ਵਿੱਚ ਜੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਯੂਪੀ ਔਰ ਉੱਤਰਾਖੰਡ ਚੋਂ ਇੱਥੇ ਪਹੁੰਚੀ ਹੈ। ਇਹ ਛੇ ਬੰਦੇ ਨਹੀਂ, ਛੇ ਹਜ਼ਾਰ ਬੰਦੇ ਨੇ। ਜਿਹੜੀ ਚਾਹੁੰਦੀ ਹੈ ਸਾਰੀ ਸੰਗਤ ਕਿ ਗੁਰੂ ਘਰ ਦਾ ਵਿਕਾਸ ਹੋਵੇ, ਗੁਰੂ ਘਰ ਦੇ ਵਿੱਚ ਜੋ ਸਾਲਾਂ ਤੋਂ ਬੱਧੀ ਹੋਈ ਇਹ ਜਿਹੜੀ ਜਿਹੜੀ ਸੇਵਾ ਰੁਕੀ ਹੋਈ ਹੈ, ਜਿਹੜੀ ਬਿਲਡਿੰਗਾਂ ਤੁਸੀਂ ਜਰਜਰ ਬਿਲਡਿੰਗਾਂ ਦੇ ਵੱਲ ਤੁਹਾਡਾ ਨਜ਼ਰ ਨਹੀਂ ਗਈ। ਦੋ ਢਾਈ ਸਾਲ ਹੋ ਗਏ ਨੇ ਤੁਸੀਂ ਕਮੇਟੀਆਂ WhatsApp ਔਰ Facebook ਤੇ ਚਲਾਈਆਂ ਨੇ, ਕਦੀ ਤੁਹਾਡੀ ਨਜ਼ਰ ਨਹੀਂ ਗਈ ਉਹਨਾਂ ਤੇ। ਉਹ ਜਿਹੜੇ ਸੇਵਾਦਾਰ, ਜਿਹੜੇ ਰਾਗੀ ਸਿੰਘ, ਜਿਹੜੇ ਪਾਠੀ ਸਿੰਘ ਬਿਨਾਂ ਏਸੀ ਦੇ ਕਮਰਿਆਂ ਤੋਂ ਉਹਨਾਂ ਦੇ ਬਿਲਡਿੰਗਾਂ ਡਿੱਗਣ ਦੀ ਨੌਬਤ ਦੇ ਵਿੱਚ ਆਈ ਹੈ, ਕਦੀ ਤੁਹਾਡਾ ਧਿਆਨ ਉਧਰ ਨਹੀਂ ਗਿਆ। ਤੁਹਾਡਾ ਧਿਆਨ ਕੇਵਲ ਇੱਕ ਪਾਸੇ ਸੀ ਕਿ ਅਸੀਂ ਕਾਰ ਸੇਵਾ ਨੂੰ ਕਿਸ ਤਰ੍ਹਾਂ ਭੰਡਣਾ ਹੈ, ਕਿਸ ਤਰ੍ਹਾਂ ਅਸੀਂ ਭੰਡੀ ਪ੍ਰਚਾਰ ਕਰਨੀ ਹੈ, ਕਿਸ ਤਰ੍ਹਾਂ ਅਸੀਂ ਕਿਰਦਾਰ ਕੁਸ਼ੀ ਕਰਨੀ ਹੈ। ਮੈਨੂੰ ਹੈਰਾਨਗੀ ਹੋਈ ਕਿ ਊਧਮ ਸਿੰਘ ਨਗਰ ਦੇ ਊਧਮ ਸਿੰਘ ਨਗਰ ਦੇ ਇੱਕ ਵੱਡੇ ਅਧਿਕਾਰੀ ਨੇ ਜਦੋਂ ਕਿਹਾ ਕਿ ਇਹ ਕੇਵਲ ਕਿਰਦਾਰ ਕੁਸ਼ੀ ਕਰਨ ਵਾਸਤੇ ਇਹਨਾਂ ਨੇ ਬਵੰਜਾ ਆਈਡੀਆਂ ਇਹਨਾਂ ਨੇ ਬਵੰਜਾ ਆਈਡੀਆਂ ਜਿਹੜੀਆਂ ਸੀ ਉਹ ਫਰਜ਼ੀ ਫੇਕ ਬਣਾਈਆਂ ਨੇ, ਜਿਨ੍ਹਾਂ ਦੇ ਰਾਹੀਂ ਜਿਹਦਾ ਜੀ ਕਰਦਾ ਏ। ਅਸੀਂ ਮਾੜੀ ਜੀ ਗੱਲ ਚੁੱਕੀ, ਕਣਕ ਖਰਾਬ ਸੀ, ਅਸੀਂ ਕਿਸੇ ਤੇ ਬਲੇਮ ਨਹੀਂ ਲਾਇਆ। ਮੈਂ ਮੈਂ ਕੇਵਲ ਕਿਹਾ ਕਿ ਇਹ ਇਹਦਾ ਜ਼ਿੰਮੇਦਾਰ ਕੌਣ ਆ? ਇਹਨਾਂ ਨੂੰ ਅੱਗ ਲੱਗ ਗਈ, ਇਹਨਾਂ ਨੇ ਕਿਰਦਾਰ ਕੁਸ਼ੀ ਕਰਨ ਵਾਸਤੇ ਕੀ ਕੀ ਆਰੋਪ ਨਹੀਂ ਮੇਰੇ ਉੱਤੇ ਲਾਏ। ਸਾਧ ਸੰਗਤ ਜੀ, ਅਸੀਂ ਕਿਸੇ ਗੱਲ ਤੋਂ ਡਰਨ ਵਾਲੇ ਨਹੀਂ। ਇਹਨਾਂ ਨੇ ਧਮਕੀਆਂ ਦਿੱਤੀਆਂ, ਇਹਨਾਂ ਨੇ ਤਮਾਮ ਕਈ ਤਰ੍ਹਾਂ ਦੇ ਪ੍ਰੋਪੋਗੰਡੇ ਮੇਰੇ ਖਿਲਾਫ ਕੀਤੇ, ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆ, ਅਸੀਂ ਘਬਰਾਉਣ ਵਾਲੇ ਨਹੀਂ। ਤੁਸੀਂ ਜੋ ਮਰਜ਼ੀ ਸਾਜ਼ਿਸ਼ ਰਚੋ, ਤੁਸੀਂ ਜੋ ਮਰਜ਼ੀ ਕਰੋ, ਅਸੀਂ ਤੁਹਾਡੀ ਹਰ ਗੱਲ ਦਾ ਜਵਾਬ ਤਾਂ ਅਗਰ ਤੁਸੀਂ ਸੋਸ਼ਲ ਮੀਡੀਆ ਤੇ ਤੁਸੀਂ ਵੀ ਦੇਣਾ ਜਾਣਦੇ ਜੇ। ਸੰਗਤ ਹੁਣ ਤੱਕ ਚੁੱਪ ਸੀ, ਤੁਹਾਨੂੰ ਇੱਟ ਦਾ ਜਵਾਬ ਪੱਥਰ ਦੇ ਨਾਲ ਅਸੀਂ ਦਿਆਂਗੇ, ਸੋਸ਼ਲ ਮੀਡੀਆ ਦੇ ਰਾਹੀਂ ਵੀ ਦਿਆਂਗੇ। ਤੁਸੀਂ ਕਹਿੰਦੇ ਹੋ ਵੱਡੇ ਇਕੱਠ ਕਰਨੇ, ਅਸੀਂ ਦੱਸਾਂਗੇ ਤੁਹਾਨੂੰ ਕਿਸ ਤਰ੍ਹਾਂ ਸੰਗਤ ਸੰਗਤ ਸਿਰਫ ਹੁਣ ਤੱਕ ਚੁੱਪ ਸੀ। ਸੰਗਤ ਨਹੀਂ ਚਾਹੁੰਦੀ ਕਿਸੇ ਤਰ੍ਹਾਂ ਦਾ ਵਿਖਰੇਵਾਂ, ਸੰਗਤ ਨਹੀਂ ਚਾਹੁੰਦੀ ਕਿਸੇ ਤਰ੍ਹਾਂ ਦਾ ਵੀ ਲੜਾਈ ਝਗੜਾ, ਸੰਗਤ ਨਹੀਂ ਚਾਹੁੰਦੀ ਕਿਸੇ ਤਰ੍ਹਾਂ ਦਾ ਵੀ ਸਮਾਜ ਦੇ ਵਿੱਚ ਕੋਈ ਵੰਡੀ ਪਵੇ। ਲੇਕਿਨ ਤੁਸੀਂ ਚੰਦ ਲੋਕ, ਤੁਸੀਂ ਸਮਾਜ ਦੇ ਵਿੱਚ ਜ਼ਹਿਰ ਫੈਲਾਉਣ ਦਾ ਕੰਮ ਕਰ ਰਹੇ ਜੇ। ਤੁਸੀਂ ਜਿਹਦਾ ਜੀ ਕਰਦਾ ਉਹਦੀ ਕਿਰਦਾਰ ਕੁਸ਼ੀ ਕਰ ਦਿੰਦੇ ਜੇ। ਤੁਸੀਂ ਕਿਰਦਾਰ ਕੁਸ਼ੀ ਕੀਤੀ, ਉਹ ਸਜ਼ਾ ਬਾਬਾ ਤਰਸੇਮ ਸਿੰਘ ਨੂੰ ਤੁਸੀਂ ਦਿੱਤੀ, ਜਿਹਦੇ ਉਹ ਗੁਨਾਹਗਾਰ ਨਹੀਂ ਸਨ। ਤੁਸੀਂ ਉਹ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜਿਹੜੇ ਤੁਸੀਂ ਆਰੋਪ ਉਹਨਾਂ ਦੇ ਉੱਤੇ ਲਾਏ ਸੀ। ਉਹ ਤੁਸੀਂ ਕੁੜੀਆਂ ਜਿਹੜੀਆਂ ਨੱਚੀਆਂ, ਜਿਹੜੀਆਂ ਜਿਹੜੀਆਂ ਕਾਰ ਸੇਵਾ ਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ ਸੀ। ਮੈਂ ਇਹ ਮੁੱਦੇ ਵੱਲ ਨਹੀਂ ਜਾਣਾ ਚਾਹੁੰਦਾ, ਲੇਕਿਨ ਸਾਧ ਸੰਗਤ ਜੀ, ਮਨ ਵਿੱਚ ਇੱਕ ਗੁੱਸਾ, ਜਿਸ ਤਰੀਕੇ ਨਾਲ ਤੁਸੀਂ ਅੱਜ ਹਰ ਬੰਦੇ ਦੀ ਕਿਰਦਾਰ ਕੁਸ਼ੀ ਦੀ ਗੱਲ ਕਰ ਰਹੇ ਜੇ, ਤੁਸੀਂ ਕਾਰ ਸੇਵਾ ਤੇ ਆਰੋਪ ਲਾ ਰਹੇ ਕਿ ਉਹਨਾਂ ਨੇ ਦੋ ਏਕੜ ਜ਼ਮੀਨ ਲੈ ਲਈ। ਤੁਸੀਂ ਗਲਤ ਆਰੋਪ ਨਾ ਲਾਓ। ਤੁਸੀਂ ਆંકੜੇ ਤੁਹਾਡੇ ਕੋਲ ਨਹੀਂ ਗਏ, ਮੈਂ ਮੇਰੇ ਕੋਲੋਂ, ਮੈਂ ਤੁਹਾਨੂੰ ਆંਕੜੇ ਉਪਲਬਧ ਕਰਾਵਾਂਗਾ। ਕਾਰ ਸੇਵਾ ਨੇ ਕੱਲੀ ਦੋ ਏਕੜ ਜ਼ਮੀਨ ਨਹੀਂ ਲਈ, ਨਾਨਕਪੁਰੀ ਟਾਂਡਾ ਦੇ ਵਿੱਚ ਵੀ ਬਹੁਤ ਸਾਰੀਆਂ ਜ਼ਮੀਨਾਂ ਲਈਆਂ ਨੇ। ਜਿੱਥੇ ਬੂਚੜਖਾਨੇ ਬਣ ਰਹੇ ਸੀ, ਉੱਥੇ ਉਹਨਾਂ ਨੇ, ਬਾਬਿਆਂ ਨੇ, ਮਹਾਂਪੁਰਸ਼ਾਂ ਨੇ ਉਸ ਪੈਸੇ ਨਾਲ ਜ਼ਮੀਨਾਂ ਖਰੀਦ ਕੇ ਗੁਰੂ ਘਰ ਦੀਆਂ ਬਿਲਡਿੰਗਾਂ ਦੀਆਂ ਉਸਾਰੀਆਂ ਕੀਤੀਆਂ। ਹੁਣੇ ਰੀਠਾ ਸਾਹਿਬ ਦਾ ਮੇਲਾ ਲੱਗਾ ਸੀ, ਉੱਥੇ ਸਰਕਾਰ ਕੋਲੋਂ ਤਿੰਨ ਏਕੜ ਜ਼ਮੀਨ, ਪਾਰਕਿੰਗ ਦੀ ਦਿੱਕਤ ਸੀ, ਤਿੰਨ ਏਕੜ ਜ਼ਮੀਨ ਸਰਕਾਰ ਦੇ ਕੋਲੋਂ ਲਈ ਆ। ਤੁਸੀਂ ਚੰਗੀ ਗੱਲ ਨਹੀਂ ਕਰ ਸਕਦੇ, ਤੁਸੀਂ ਕਾਰ ਸੇਵਾ ਦੀ ਕੋਈ ਇਹੋ ਜਿਹੀ ਗੱਲ ਨਹੀਂ ਕਰ ਸਕਦੇ, ਪਰ ਸਮਾਜ ਦੇ ਵਿੱਚ ਤੁਸੀਂ ਗਲਤ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਜੇ ਕਿ ਕਾਰ ਸੇਵਾ ਦੇ ਲੋਕ ਆਪਣੇ ਨਾਂ ਉੱਤੇ ਜ਼ਮੀਨਾਂ ਲਵਾ ਰਹੇ ਨੇ। ਤੁਸੀਂ ਇੱਕ ਵੀ ਸਾਬਤ ਕਰ ਦਿਓ ਕਿ ਇੱਕ ਵੀ ਕਾਰ ਸੇਵਾ ਦੇ ਬੰਦੇ ਨੇ, ਇੱਕ ਵੀ ਜਥੇਦਾਰ ਨੇ ਕੋਈ ਇੱਕ ਏਕੜ ਜ਼ਮੀਨ ਦੇ ਵਿੱਚ ਕੋਈ ਕਲੋਨੀ ਕੱਟ ਕੇ ਆਪਣੇ ਨਿੱਜੀ ਕੰਮ ਵਾਸਤੇ ਯੂਜ਼ ਕੀਤੀ ਹੈ, ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ, ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ। ਅੱਜ ਛੇਵੀਂ ਪਾਤਸ਼ਾਹੀ ਮਹਾਰਾਜ ਪੀਲੀਭੀਤ ਦੇ ਵਿੱਚ ਗੁਰੂ ਘਰ ਆ, ਜਿਹਦੇ ਵਿੱਚ ਕਈ ਬਿਲਡਿੰਗਾਂ ਖਰੀਦ ਕਰਕੇ ਬਾਬਾ ਜੀ ਹੁਣਾਂ ਨੇ ਉਸ ਗੁਰੂ ਘਰ ਦੇ ਵਿੱਚ ਗੁਰੂ ਘਰ ਨੂੰ ਵਿਸ਼ਾਲ ਰੂਪ ਦਿੱਤਾ। ਉੱਥੇ ਕਿੰਨੀਆਂ ਸੇਵਾਵਾਂ ਕਰਕੇ ਕਿੰਨੇ ਕਿੱਡੀ ਤਕੜੀ ਆਲੀਸ਼ਾਨ ਬਿਲਡਿੰਗ ਜਿਹੜੀ ਸ਼ਹਿਰ ਦੇ ਵਿੱਚ ਆ ਉਹ ਤਿਆਰ ਕੀਤੀ ਆ। ਅਤੇ ਪਾਰਕਿੰਗ ਵਾਸਤੇ ਵੀ ਬਾਬਾ ਜੀ ਦੀ ਚਿੰਤਾ ਹੈ, ਉਹਦੇ ਵਾਸਤੇ ਕਈ ਵਾਰੀ ਉਹਨਾਂ ਨੇ ਜ਼ਿਕਰ ਕੀਤਾ ਔਰ ਕੰਮ ਕਰ ਰਹੇ ਨੇ। ਅੱਜ ਬਹੁਤ ਵੱਡਾ ਹਾਲ ਬਣ ਗਿਆ ਹੈ। ਔਰ ਬਹੁਤ ਸਾਰੇ ਇਤਿਹਾਸਿਕ ਗੁਰਦੁਆਰੇ ਨੇ ਜਿਨ੍ਹਾਂ ਦੇ ਵਿੱਚ ਕਈ ਬਿਲਡਿੰਗਾਂ, ਕਈ ਜ਼ਮੀਨਾਂ ਗੁਰੂ ਘਰ ਦੇ ਨਾਲ ਲੱਗਦੀਆਂ ਕਰੋੜਾਂ ਰੁਪਈਆਂ ਦੀਆਂ ਮੂੰਹ ਮੰਗੀ ਕੀਮਤ ਤੇ ਦੇ ਕੇ ਗੁਰੂ ਘਰ ਦੀਆਂ ਉਸਾਰੀਆਂ ਕੀਤੀਆਂ ਨੇ ਕਾਰ ਸੇਵਾ ਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ। ਤੁਸੀਂ ਤੁਸੀਂ ਇੱਕ ਰਜਿਸਟਰੀ ਵਿਖਾਉਣ ਦੀ ਗੱਲ ਕਰਦੇ ਜੇ, ਤੁਸੀਂ ਇੱਕ ਜਿਹਦਾ ਜੀ ਕਰਦਾ ਉਹਦੀ ਕਿਰਦਾਰ ਕੁਸ਼ੀ ਕਰ ਦਿੰਦੇ ਜੇ। ਅਸੀਂ ਮੈਂ ਬਾਬਾ ਜੀ ਉਹਨਾਂ ਨੂੰ ਕਹਾਂਗਾ, ਉਹਨਾਂ ਦੇ ਨਾਲ ਗੱਲ ਹੋਈ ਆ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਜਿਹੜੀਆਂ ਇਹਨਾਂ ਨੇ ਦੋ ਸੌ ਤੋਂ ਵੱਧ ਇਤਿਹਾਸਿਕ ਗੁਰੂ ਘਰਾਂ ਦੇ ਵਿੱਚ ਜਿਹੜੀ ਇਹਨਾਂ ਦੀ ਸੇਵਾ ਚੱਲ ਰਹੀ ਆ, ਮੈਂ ਉਹਨਾਂ ਨੂੰ ਪਰਸੋਂ ਪੁੱਛ ਰਿਹਾ ਸੀ, ਮੈਂ ਕਿਹਾ ਕਿ ਬਾਬਾ ਜੀ ਤੁਸੀਂ ਇਹ ਦੱਸੋ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਪੰਜਾਬ ਦੇ ਵਿੱਚ ਹਰ ਗੁਰੂ ਘਰ ਦੀ ਕਮੇਟੀ ਆ, ਔਰ ਇਤਿਹਾਸਿਕ ਗੁਰੂ ਘਰਾਂ ਦੀਆਂ ਕਮੇਟੀਆਂ ਨੇ, ਕਿ ਇਹੋ ਜਿਹਾ ਵਰਤਾਰਾ ਜਾਂ ਇਹੋ ਜਿਹਾ ਮਾਹੌਲ ਕਿਸੇ ਹੋਰ ਕਮੇਟੀ ਵੀ ਕਰ ਰਹੀ ਆ? ਤੁਹਾਡੇ ਨਾਲ ਤੇ ਹਜ਼ਾਰਾਂ ਕਮੇਟੀਆਂ ਜੁੜੀਆਂ ਹੋਈਆਂ ਨੇ। ਬਾਬਾ ਜੀ ਨੇ ਕਿਹਾ ਕਿ ਇੱਕ ਆਦਮੀ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਕਦੀ ਕਿਸੇ ਕਮੇਟੀ ਨੇ ਦੇ ਮੈਂਬਰ ਨੇ ਸਾਡੇ ਉੱਤੇ ਉਂਗਲ ਨਹੀਂ ਚੁੱਕੀ। ਸਾਡੇ ਕੋਲ ਚਿੱਠੀ ਆ ਜਾਂਦੀ ਆ ਉਹਨਾਂ ਦੀ ਕਿ ਆਹ ਬਾਬਾ ਜੀ ਆਹ ਸੇਵਾ, ਆਹ ਤੁਸੀਂ ਆਹ ਗੁਰੂ ਘਰ ਦੀ ਆਹ ਸੇਵਾ ਆਰੰਭ ਕਰ ਦਿਓ, ਅਸੀਂ ਆਰੰਭ ਕਰ ਦਿੰਦੇ ਆ। ਉਹ ਕਈ ਵਾਰੀ ਤੇ ਉਹ ਆਉਂਦੇ ਵੀ ਨਹੀਂ ਕਮੇਟੀ ਦੇ ਮੈਂਬਰ, ਅਸੀਂ ਸੇਵਾ ਆਰੰਭ ਕਰ ਦਿੰਦੇ ਆ। ਲੇਕਿਨ ਅਫਸੋਸ ਕਿ ਇਸ ਗੁਰੂ ਘਰ ਦੇ ਵਿੱਚ ਨਾਨਕਮੱਤਾ ਸਾਹਿਬ ਦੀ ਉਸਾਰੀ ਵਾਸਤੇ, ਇੱਥੋਂ ਦੇ ਕੰਸਟਰਕਸ਼ਨ ਵਾਸਤੇ, ਇੱਥੋਂ ਦੇ ਜਿਹੜੀਆਂ ਜ਼ਰੂਰਤਾਂ ਵਾਸਤੇ ਜਿਹੜੀ ਸੇਵਾ ਰੁਕੀ ਹੋਈ ਸੀ, ਇਹਨੂੰ ਰੋਕਣ ਵਾਸਤੇ ਇਹਨਾਂ ਨੇ ਕਿੱਡੇ ਕਿੱਡੇ ਵੱਡੇ ਪ੍ਰੋਪੋਗੰਡੇ ਕੀਤੇ। ਇਹ ਪ੍ਰਸਤਾਵ ਪਾਸ ਕਰਦੇ ਨੇ ਸੇਵਾ ਨਹੀਂ ਸ਼ੁਰੂ ਹੋਣੀ ਚਾਹੀਦੀ, ਲੇਕਿਨ ਸੰਗਤ ਨੇ ਉਸੇ ਦਿਨ ਸੋਸ਼ਲ ਮੀਡੀਆ ਦੇ ਵਿੱਚ ਇਹਨਾਂ ਨੂੰ ਜਵਾਬ ਦੇ ਦਿੱਤਾ। ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਇਸ ਤਰੀਕੇ ਨਾਲ ਇਹ ਸੇਵਾ ਰੁਕਣੀ ਚਾਹੀਦੀ ਆ। ਭਾਈ ਕਿਉਂ ਤੁਸੀਂ ਰੋਕਣਾ ਚਾਹੁੰਦੇ ਜੇ ਸੇਵਾ? ਤੁਸੀਂ ਕਿਹਾ ਇਹ ਗੁਰਦੁਆਰੇ ਦੇ ਵਿੱਚ ਕਬਜ਼ਾ ਕਰ ਲੈਣਗੇ, ਇਹ ਕਬਜ਼ਾ ਕਰਵਾਉਂਦੇ ਆ, ਕੁਲਦੀਪ ਸਿੰਘ ਭੁੱਲਰ ਇਹ ਗੁਰੂ ਘਰ ਬਾਬਿਆਂ ਨੂੰ ਕਬਜ਼ਾ ਕਰਵਾ ਰਿਹਾ ਹੈ। ਸਾਧ ਸੰਗਤ ਜੀ, ਜਿੰਨੀਆਂ ਬਿਲਡਿੰਗਾਂ ਬਣੀਆਂ ਨੇ, ਜਿੰਨੇ ਗੁਰੂ ਘਰ ਦੀ ਉਸਾਰੀ ਹੋਈ ਆ, ਅਸੀਂ ਤੁਸੀਂ ਆ ਕੇ ਸਾਬਤ ਕਰ ਦਿਓ ਕਿ ਇਹ ਗੁਰੂ ਘਰ ਦੀ ਉਸਾਰੀ ਜਿਹੜੀ ਆ ਇਹ ਕਮੇਟੀ ਨੇ ਕੀਤੀ ਆ ਜਾਂ ਇਹ ਕਾਰ ਸੇਵਾ ਤੋਂ ਇਲਾਵਾ ਕਿਸੇ ਸ਼ਖਸ ਨੇ ਕੀਤੀ ਆ। ਸਾਧ ਸੰਗਤ ਜੀ, ਅਸੀਂ ਦੇਣਦਾਰ ਹੋਵਾਂਗੇ, ਅਸੀਂ ਉਹਨਾਂ ਦੇ ਦੇਣਦਾਰ ਹੋਵਾਂਗੇ। ਅਸੀਂ ਜੋ ਸਜ਼ਾ ਸੰਗਤ ਲਾਵੇਗੀ ਅਸੀਂ ਅਸੀਂ ਭੁਗਤਣ ਲਈ ਤਿਆਰ ਹਾਂ। ਇਸ ਕਰਕੇ ਤੁਹਾਡੇ ਕੂੜ ਪ੍ਰਚਾਰ ਦਾ ਜਵਾਬ ਅਸੀਂ ਬਹੁਤ ਹੀ ਸੰਯਮ ਤਰੀਕੇ ਦੇ ਨਾਲ ਸਾਡੇ ਨੌਜਵਾਨ ਵੀਰ, ਸਾਰੀ ਸੰਗਤ ਜਿਹੜੀ ਆ ਤੁਹਾਡੇ ਇਸ ਕੂੜ ਪ੍ਰਚਾਰ ਦਾ ਜਵਾਬ ਹੁਣ ਦੇਵੇਗੀ। ਔਰ ਤੁਹਾਡੇ ਹਰ ਤੁਸੀਂ ਜੋ ਸੁਨਿਯੋਜਿਤ ਜੋ ਸ਼ੜਯੰਤਰ ਤੁਸੀਂ ਰਚੋਗੇ, ਸੰਗਤ ਕਿਉਂਕਿ ਮੁਖਰ ਹੋ ਚੁੱਕੀ ਆ। ਬਾਬਾ ਜੀ ਉਹਨਾਂ ਨੇ ਮੈਨੂੰ ਵੀ ਵਾਰ-ਵਾਰ ਕਿਹਾ ਸੀ ਕਿ ਤੁਸੀਂ ਨਹੀਂ ਬੋਲਣਾ ਹੈ, ਜੋ ਬੋਲਦੇ ਆ ਬੋਲਦੇ ਰਹਿਣ, ਅਸੀਂ ਸਾਡਾ ਕੰਮ ਹੈ ਅਸੀਂ ਕੰਮ ਕਰਨਾ, ਸਾਡਾ ਕੰਮ ਹੈ ਸੇਵਾ ਕਰਨਾ। ਅਸੀਂ ਕੁੜਤੀਆਂ ਪਾਈਆਂ ਨੇ, ਅਸੀਂ ਘਰ ਬਾਰ ਛੱਡੇ ਨੇ, ਅਸੀਂ ਆਪਣਾ ਕੰਮ ਕਰਾਂਗੇ। ਸੰਗਤ ਨੇ ਸਾਨੂੰ ਸੇਵਾ ਦਿੱਤੀ ਆ, ਕਮੇਟੀ ਨੇ ਸਾਨੂੰ ਸੇਵਾ ਦਿੱਤੀ ਆ, ਅਸੀਂ ਸੇਵਾ ਕਰਾਂਗੇ। ਲੇਕਿਨ ਤੁਸੀਂ ਰਹਿਣ ਦਿਓ, ਜੋ ਬੋਲਦੇ ਆ ਬੋਲਦੇ ਰਹਿਣ ਦਿਓ। ਲੇਕਿਨ ਨਹੀਂ, ਸੰਗਤ ਨੇ ਕਿਹਾ ਕਿ ਹੁਣ ਇਹਨਾਂ ਦੀ ਹਰ ਗੱਲ ਦਾ ਜਵਾਬ ਇਹਨਾਂ ਨੂੰ ਦਿੱਤਾ ਜਾਵੇਗਾ। ਹਰ ਜੋ ਜੋ ਇਹਨਾਂ ਨੇ ਕਾਰਿਆ ਕੀਤਾ ਹੈ, ਸਾਡੀ ਪ੍ਰਸ਼ਾਸਨ ਦੇ ਅੱਗੇ ਵੀ ਮੰਗ ਆ ਕਿ ਉਹ ਜਲਦ ਤੋਂ ਜਲਦ ਇਸ ਕੇਸ ਦਾ ਖੁਲਾਸਾ ਕਰਕੇ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਦੋਸ਼ੀ ਨੇ। ਇੱਕ ਹੋਰ ਸਾਡਾ ਵੀਰ ਪੂਰਾ ਕਿੱਲ ਕੇ ਜ਼ੋਰ ਲਾ ਕੇ ਕਹਿ ਰਿਹਾ ਸੀ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਹਾਂ ਭਾਈ, ਸਾਨੂੰ ਸ਼ਰਮ ਤਾਂ ਆਵੇ ਜੇ ਗੁਰੂ ਘਰ ਦੀ ਜ਼ਮੀਨ ਦੇ ਉੱਤੇ ਅਸੀਂ ਕਰਜ਼ੇ ਲਾਏ ਹੋਣ, ਜੇ ਗੁਰੂ ਘਰ ਦੇ ਕਿਸੇ ਇਮਾਰਤ ਤੇ ਸਾਡਾ ਸਾਡੇ ਜ਼ਬਰਦਸਤੀ ਅਸੀਂ ਜ਼ਮੀਨਾਂ ਨਾਂ ਤੇ ਲਵਾਈਆਂ ਹੋਣ, ਜਾਂ ਅਸੀਂ ਹੋਰ ਗਲਤ ਕੰਮ ਕੀਤੇ ਹੋਣ, ਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਗੁਰੂ ਘਰ ਦੇ ਵਿਕਾਸ ਵਾਸਤੇ, ਆਪਣੀ ਸੰਗਤਾਂ ਦੇ ਵਿਕਾਸ ਵਾਸਤੇ, ਆਪਣੇ ਬੱਚਿਆਂ ਨੂੰ ਸੇਧ ਦੇਣ ਵਾਸਤੇ, ਕਿਉਂਕਿ ਅੱਜ ਸਾਡੇ ਬੱਚੇ ਵੀ ਇਸ ਤੋਂ ਬਹੁਤ ਵੱਡੀ ਸੇਧ ਲੈਣਗੇ, ਉਹ ਵੀ ਸੇਵਾ ਭਾਵਨਾ ਉਹਨਾਂ ਦੇ ਅੰਦਰ ਵੀ ਆਏਗੀ, ਉਹ ਵੀ ਬਾਟਾ ਚੁੱਕ ਕੇ ਸੇਵਾ, ਕਿਉਂਕਿ ਹਰ ਬੰਦਾ ਹਰ ਸ਼ਖਸ ਸੋਚਦਾ ਏ ਕਿ ਮੈਂ ਵੀ ਆਪਣੇ ਜੀਵਨ ਦੇ ਵਿੱਚ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਾਂ। ਇਸ ਕਰਕੇ ਇਹ ਸੇਵਾ ਦੇ ਜੋ ਆਰੰਭ ਹੋਈ ਆ, ਇਹਦੇ ਵਿੱਚ ਸਾਡੇ ਸਰੀਰਕ ਤੌਰ ਤੇ, ਆਤਮਿਕ ਤੌਰ ਤੇ ਤੇ ਬਹੁਤ ਵੱਡਾ ਜਿਹੜਾ ਇਹਦਾ ਯੋਗਦਾਨ ਰਹੇਗਾ। ਔਰ ਦੂਰੋਂ ਨੇੜੋਂ ਜਿਹੜੀ ਸੰਗਤਾਂ ਸੁਣ ਰਹੀਆਂ ਨੇ ਸੋਸ਼ਲ ਮੀਡੀਆ ਦੇ ਰਾਹੀਂ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕਰਕੇ ਜਿਹੜਾ ਹੈ ਉਹ ਇਸ ਸੇਵਾ ਦੇ ਵਿੱਚ ਹਿੱਸਾ ਪਾਓ। ਆਪਾਂ ਇਹਨਾਂ ਦੇ ਜਿਹੜਾ ਸੋਸ਼ਲ ਮੀਡੀਆ ਤੇ ਜਿਹੜੇ ਚੰਦ ਬੰਦੇ ਨੇ, ਚੰਦ ਆਦਮੀ ਨੇ, ਜਿਨ੍ਹਾਂ ਨੇ ਹਮੇਸ਼ਾ ਦੋ ਢਾਈ ਸਾਲ ਸੰਗਤ ਦੇ ਖਰਾਬ ਕੀਤੇ ਨੇ, ਇਹਨਾਂ ਦੀ ਸਜ਼ਾ ਵੀ ਇਹਨਾਂ ਨੂੰ ਗੁਰੂ ਮਹਾਰਾਜ ਆਪੇ ਬਖਸ਼ਿਸ਼ ਕਰਨਗੇ, ਇਹਨਾਂ ਨੂੰ ਉਹਦੀ ਸਜ਼ਾ ਵੀ ਜ਼ਰੂਰ ਮਿਲੇਗੀ। ਕਿਉਂਕਿ ਢਾਈਆਂ ਸਾਲਾਂ ਦੇ ਵਿੱਚ ਇਹਨਾਂ ਨੇ ਕੇਵਲ WhatsApp, Facebook ਤੇ ਇਹਨਾਂ ਨੇ ਕਮੇਟੀ ਚਲਾਈ ਆ, ਕੋਈ ਗੁਰੂ ਘਰ ਦੇ ਕੰਮ ਵੱਲ ਇਹਨਾਂ ਦਾ ਧਿਆਨ ਨਹੀਂ ਸੀ, ਕਿਸੇ ਤਰ੍ਹਾਂ ਦਾ ਵੀ ਧਿਆਨ ਨਹੀਂ ਸੀ। ਲੇਕਿਨ ਹੁਣ ਸੰਦਰ ਸੰਗਤ ਮੁਖਰ ਹੋ ਚੁੱਕੀ ਆ। ਹੁਣ ਇਸ ਕਰਕੇ ਸਾਰੀਆਂ ਸੰਗਤਾਂ ਦਾ, ਕਿਸੇ ਵੀਰ ਦਾ, ਕਿਸੇ ਭੈਣ ਭਰਾ ਦਾ ਦਿਲ ਦੁਖਿਆ ਹੋਵੇ, ਮੇਰੇ ਤੋਂ ਵਾਧਾ ਘਾਟਾ ਬੋਲਿਆ ਗਿਆ ਹੋਵੇ, ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।